ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਪ੍ਰੀਤਮ ਜਾਨ ਲੇਹੁ ਮਨ ਮਾਹੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹ ਲਗਾਇਓ, ਜਾ ਸਿਉ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ, ਕੋ ਕਾਮ ਨਾ ਆਇਓ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਪ੍ਰੀਤਮ ਜਾਨ ਲੇਹੁ ਮਨ ਮਾਹੀ। ਹੁਣ ਪਹਿਲੇ ਪਦੇ 'ਚ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ। ਸਾਧ ਸੰਗਤ ਜੀ, ਇਹਦੇ ਆਮ ਤੌਰ ਤੇ ਅਰਥ ਇਹ ਕੀਤੇ ਜਾਂਦੇ ਨੇ, ਜਿਹੜੇ ਦੁਨਿਆਵੀ ਅਰਥ ਨੇ ਉਹਨਾਂ ਨੂੰ ਟੁਕਾ ਲਓ, ਪਰ ਜੇ ਉਹਨਾਂ ਨੂੰ ਟੁਕਾਓਗੇ ਨਾ ਤਾਂ ਪੈਸਿਮਿਜ਼ਮ ਸ਼ੁਰੂ ਹੋ ਜਾਏਗਾ। ਆਮ ਤੌਰ ਤੇ ਅਰਥ ਇਹ ਕੀਤੇ ਜਾਂਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਤਉ ਚਹੂ ਦਿਸ ਘੇਰੈ, ਵਿਪਤ ਪਰੀ ਸਭੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਇਹਦੇ ਆਮ ਤੌਰ ਤੇ ਅਰਥ ਇਹ ਸਮਝੇ ਜਾਂਦੇ ਨੇ, ਜਦੋਂ ਸਾਡੇ ਕੋਲ ਸੁੱਖ, ਆਰਾਮ ਔਰ ਪੈਸਾ ਹੋਵੇ ਤਾਂ ਸਾਰੇ ਰਿਸ਼ਤੇਦਾਰ ਬਣ ਜਾਂਦੇ ਨੇ, ਨੇੜੇ ਆ ਜਾਂਦੇ ਨੇ। ਵਿਪਤ ਪਰੀ ਸਭੀ ਸੰਗ ਛਾਡਤ, ਜਦੋਂ ਪ੍ਰੋਬਲਮ ਦੇ ਦਿਨ ਆ ਜਾਣ ਤਾਂ ਇਹ ਸਾਰੇ ਸਾਥ ਛੱਡ ਜਾਂਦੇ ਨੇ, ਕੋਈ ਨਾ ਆਵਤ ਨੇਰੈ। ਇਹਦਾ ਮਤਲਬ ਲੋਕਾਂ ਨਾਲ ਨਾ ਉੱਠਿਆ ਬੈਠਿਆ ਕਰੀਏ, ਇਹਦਾ ਮਤਲਬ ਆਨੰਦ ਕਾਰਜ ਨਾ ਕਰਾਈਏ, ਇਹਦਾ ਮਤਲਬ ਰਿਸ਼ਤੇਦਾਰੀ ਬਰਾਦਰੀ ਨਾ ਨਿਭਾਈਏ।
ਗੁਰੂ ਪਾਤਸ਼ਾਹ ਕਹਿੰਦੇ ਨੇ ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚ ਹੋਵੇ ਮੁਕਤ। ਮੈਨੂੰ ਬਰਾਦਰੀ ਨਿਭਾਣੀ ਹੈ, ਪਰ ਕਿਸ ਤਰ੍ਹਾਂ ਨਿਭਾਣੀ ਹੈ, ਮੈਨੂੰ ਉਹ ਗੁਰੂ ਕੋਲੋਂ ਅਕਲ ਲੈਣੀ ਹੈ ਬਸ। ਸਤਿਗੁਰ ਕੋਲੋਂ ਸੁਮੱਤ ਲੈ ਲੈ, ਬਰਾਦਰੀ ਕਿਵੇਂ ਨਿਭਾਈਦਾ। ਬਰਾਦਰੀ ਕਿਹੜੀ ਹੁੰਦੀ ਹੈ? ਬਲੱਡ ਰਿਲੇਸ਼ਨ ਵਾਲੀ ਨੂੰ ਬਰਾਦਰੀ ਨਹੀਂ ਕਹਿੰਦੇ ਨੇ, ਸੋ ਕਾਰਡ ਰਿਸ਼ਤੇਦਾਰਾਂ ਨੂੰ ਬਰਾਦਰੀ ਨਹੀਂ ਕਹਿੰਦੇ ਨੇ, ਸੋ ਕਾਰਡ ਸਿਰਫ ਮੇਰੀ ਜ਼ਾਤ ਵਾਲਿਆਂ ਨੂੰ ਬਰਾਦਰੀ ਨਹੀਂ ਕਹਿੰਦੇ ਨੇ, ਸਿਰਫ ਮੇਰੇ ਧਰਮ ਵਾਲਿਆਂ ਨੂੰ ਬਰਾਦਰੀ ਨਹੀਂ ਕਹਿੰਦੇ ਨੇ। ਬਰਾਦਰੀ ਦਾ ਮਤਲਬ ਹੁੰਦਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਸਾਰੇ ਬੰਦਿਆਂ ਨਾਲ ਕਿਵੇਂ ਡੀਲ ਕਰੀਦਾ, ਇਹ ਵਾਲੀ ਬਰਾਦਰੀ ਨਾਲ ਜੀਣ ਦੀ ਅਕਲ ਆਉਂਦੀ ਹੈ। ਅੱਜ ਕੱਲ੍ਹ ਦਿਨ ਮਨਾ ਰਹੇ ਹੋ ਨਾ ਭਗਤ ਪੂਰਨ ਸਿੰਘ ਜੀ ਦਾ, ਉਹਨਾਂ ਨੇ ਪੂਰੀ ਬਰਾਦਰੀ ਦੇ ਬੱਚਿਆਂ ਨੂੰ ਸੰਭਾਲਿਆ ਜਿਹੜੇ ਅਪਾਹਿਜ ਸਨ, ਜਿਹੜੇ ਬਿਮਾਰ ਸਨ। ਸਾਨੂੰ ਬਾਣੀ ਸਿਖਾਉਂਦੀ ਹੈ, ਲੰਗਰ ਕਰਨਾ ਸਿਖਾਉਂਦੀ ਹੈ। ਸਿਰਫ ਲੰਗਰ ਇਸ ਵਾਸਤੇ ਨਹੀਂ ਹੈ ਸਿੱਖ ਲੋਕੀ ਆਇਆ ਕਰਨ ਔਰ ਉਹ ਲੰਗਰ ਖਾ ਕੇ ਚਲੇ ਜਾਣ। ਬਰਾਦਰੀ ਮੀਨ ਸਾਰੀ ਦੁਨੀਆ, ਇਨਸਾਨੀਅਤ, ਜ਼ਾਤ। ਆਪਣੇ ਸੁਖ ਮੈਂ ਆਨ ਬਹੁਤ ਮਿਲ ਬੈਠਤ ਦੇ। ਅਸੀਂ ਜਦੋਂ ਇਹ ਬਾਹਰਲੇ ਦੁਨੀਆ ਦੇ ਅਰਥ ਕਰਦੇ ਆ ਨਾ, ਤਾਂ ਅਸੀਂ ਪੈਸਿਮਿਸਟਿਕ ਹੋ ਜਾਂਦੇ ਹਾਂ, ਉਦਾਸੀਨ ਹੋ ਜਾਂਦੇ ਹਾਂ। ਉਹ ਸਾਰੇ ਆ ਮੇਰੇ ਨੇੜੇ ਨਾ ਪੈਸੇ ਪਿੱਛੇ ਆਏ ਨੇ, ਇਹ ਸਾਰੇ ਸੈਲਫਿਸ਼ ਨੇ। ਉਹ ਜੀ ਬਾਣੀ ਅੰਦਰ ਕਿਹਾ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਸ ਤਰ੍ਹਾਂ ਕਰਕੇ ਅਸੀਂ ਲੋਕਾਂ ਨਾਲ ਨਾ ਅੰਦਰੋਂ ਲੋਕਾਂ ਨਾਲ ਵਰਤਦੇ ਹਾਂ, ਪਰ ਅੰਦਰੋਂ ਸਭ ਨੂੰ ਸੈਲਫਿਸ਼ ਸਮਝਦੇ ਹਾਂ, ਅੰਦਰੋਂ ਸਭ ਨੂੰ ਚੋਰ ਸਮਝਦੇ ਹਾਂ। ਸਾਡਾ ਬੱਚਾ ਬਾਣੀ ਨਾਲ ਵੱਡਾ ਹੋ ਕੇ ਜੁੜ ਕਿਉਂ ਨਹੀਂ ਪਾਉਂਦਾ? ਇੱਕ ਵਾਰੀ ਮੈਂ ਐਗਜ਼ਾਮਪਲ ਸਾਂਝ ਕੀਤੀ ਸੀ, ਬੱਚਾ ਟੀਵੀ ਤੇ ਸੁਣ ਰਿਹਾ ਹੈ ਸਾਰੇ ਰੱਬ ਜੀ ਦੇ ਬੰਦੇ ਨੇ। ਬੱਚੇ ਨੇ ਕਥਾ ਸੁਣੀ ਗੁਰਦੁਆਰੇ ਜਾ ਕੇ, ਇੱਕ ਪਿਤਾ ਏਕਸ ਕੇ ਹਮ ਬਾਰਕ। ਬੱਚੇ ਨੇ ਸੁਣਿਆ ਅਸੀਂ ਸਾਰੇ ਰੱਬ ਜੀ ਦੇ ਬੰਦੇ ਹਾਂ। ਪਰ ਜਦੋਂ ਬੱਚਾ ਪੰਜ ਸਾਲ ਦਾ ਹੋਇਆ, ਸਕੂਲ ਜਾਣ ਲੱਗਾ, ਅਸੀਂ ਉਹਨੂੰ ਕਿਹਾ ਆਪਣੇ ਬਸਤੇ ਦਾ ਧਿਆਨ ਰੱਖੀ, ਪੈਨ ਪੈਨਸਿਲ ਦਾ ਧਿਆਨ ਰੱਖੀ, ਬਾਕੀ ਸਭ ਚੋਰ ਹੁੰਦੇ ਨੇ। ਬੱਚਾ ਸੋਚਣ ਲੱਗਾ ਇਹ ਸਾਰੇ ਰੱਬ ਦੇ ਬੰਦੇ ਨੇ ਕਿ ਚੋਰ ਨੇ? ਬੱਚੇ ਦੇ ਮਨ ਅੰਦਰ ਬੈਠ ਗਈ ਮੈਂ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖਣੀ ਹੈ, ਸਭ ਚੋਰ ਨੇ ਚਾਰੋਂ ਪਾਸੇ। ਹੁਣ ਉਹ gurbani ਦੀ ਇਹ ਪ੍ਰੈਕਟਿਸ ਨੂੰ ਨਹੀਂ ਕਰ ਪਾਏਗਾ ਕਿ ਕੁਦਰਤ ਕੇ ਸਭ ਬੰਦੇ। ਹੁਣ ਉਹ ਸਾਰਿਆਂ ਨਾਲ ਵਿਚਰੇਗਾ ਪਰ ਸਾਰਿਆਂ ਨੂੰ ਚੋਰ ਸਮਝੇਗਾ। ਅਸੀਂ ਕਦੋਂ ਜੀਵਾਂਗੇ? ਜਦੋਂ ਤੱਕ ਦੂਜਿਆਂ ਤੇ ਸ਼ੱਕ ਕਰਦੇ ਰਵਾਂਗੇ, ਦੂਜਿਆਂ ਤੇ ਟਰਸਟ ਲੂਜ਼ ਕਰ ਜਾਂਗੇ, ਦੂਜਿਆਂ ਨਾਲ ਇਕਮਿਕਤਾ ਪਾ ਹੀ ਨਹੀਂ ਸਕਾਂਗੇ, ਜੱਫੀ ਸਭ ਕੋ ਮੀਤ ਹਮ ਆਪਨ ਕੀ ਨਾ ਕਰ ਹੀ ਨਹੀਂ ਸਕਾਂਗੇ। ਜੇਕਰ ਅਸੀਂ ਇਹਦੇ ਅਰਥ ਸਮਝ ਲਈਏ ਜਗਤ ਮੈਂ ਝੂਠੀ ਦੇਖੀ ਪ੍ਰੀਤ, ਉਹ ਪੰਕਤੀ ਦੇ ਅਰਥ ਕੁਝ ਹੋਰ ਨੇ। ਜੇ ਮੈਂ ਇਹਦੇ ਕੋਲ ਇਸ ਲਾਲਚ ਹੀ ਜਾਂਦਾ ਕਿ ਕੱਲ੍ਹ ਮੇਰੇ ਕੰਮ ਆਏਗਾ, ਫਲਾਣੇ ਦੇ ਕੋਲੋਂ ਕੱਲ੍ਹ ਕੰਮ ਕਢਾਉਣਾ ਹੈ, ਇਸ ਕਰਕੇ ਉਹਦੇ ਨਾਲ ਦੋਸਤੀ ਯਾਰੀ ਪਾਓ ਔਰ ਸ਼ਰਾਬ ਦਾ ਗਲਾਸ ਉਹਦੇ ਨਾਲ ਖੜਕਾ ਲਓ ਜਾਂ ਉਹਨਾਂ ਨੂੰ ਆਪਣੇ ਘਰ ਰੋਟੀ ਤੇ ਬੁਲਾ ਲਓ। ਇਸ ਤਰੀਕੇ ਦੇ ਨਾਲ ਰਿਲੇਸ਼ਨਸ਼ਿਪ ਵਧਾਈ ਜਾਣਾ, ਪਰ ਪਿੱਛੇ ਵੈਸਟਿਡ ਇੰਟਰਸਟ ਹੋਣਾ, ਉਹਨੂੰ ਜਗਤ ਮੈਂ ਝੂਠੀ ਦੇਖੀ ਪ੍ਰੀਤ ਕਹਿੰਦੇ। ਲੇਕਿਨ ਸੁਖ ਮੈਂ ਆਨ ਬਹੁਤ ਮਿਲ ਬੈਠਤ, ਉਹਦੇ ਵੇਲੇ ਇਹ ਸੋਚਣਾ ਤਾਂ ਇਹ ਮਨ ਅੰਦਰ ਭੁਲੇਖਾ ਪੈਂਦਾ ਕਿ ਮੈਂ ਸਭ ਤੋਂ ਰਿਚ ਹਾਂ, ਜਿਹੜਾ ਸਾਡਾ ਬਿਜ਼ਨਸ ਹੈ ਉਹ ਸਿੱਧਾ ਅਸਮਾਨ ਤੋਂ ਰੱਬ ਜੀ ਨੇ ਮੇਰੇ ਕੰਨ ਵਿੱਚ ਫੂਕਿਆ, ਹੋਰ ਕਿਸੇ ਨੂੰ ਪਤਾ ਨਹੀਂ ਹੈ, ਨੇੜੇ ਆਉਣ ਨਹੀਂ ਦੇਣਾ ਚਾਹੀਦਾ, ਘਰ ਅੰਦਰ ਵੜਨ ਨਹੀਂ ਚਾਹੀਦਾ ਦੇਣਾ ਚਾਹੀਦਾ, ਆਪਣੀ ਫੈਕਟਰੀ ਅੰਦਰ ਬਿਲਕੁਲ ਨਹੀਂ ਵੜਨ ਦੇਣਾ ਚਾਹੀਦਾ, ਸਾਰੇ ਚੋਰ ਨੇ ਔਰ ਸਾਰੇ ਜਿਹੜੇ ਮੇਰੇ ਨੇੜੇ ਲੱਗਦੇ ਨੇ ਮੈਨੂੰ ਲੁੱਟ ਕੇ ਲੈ ਜਾਣਗੇ। ਇਹਦੇ ਇਹ ਭਾਵ ਅਰਥ ਨਿਕਲਦੇ ਜਾਂਦੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਹਰ ਕਿਸੇ ਤੇ ਸ਼ੱਕ ਦੀ ਨਜ਼ਰ ਜਾਏਗੀ। ਜਦੋਂ ਸ਼ੱਕ ਦੀ ਨਜ਼ਰ ਜਾਏ ਨਾ ਔਰ ਉਹ ਹੋਵੇ ਨਾ, ਤਾਂ ਬੜਾ ਪਛਤਾਵਾ ਹੁੰਦਾ ਹੈ। ਪਰ ਲੋਕੀ ਫਿਰ ਵੀ ਸਿੱਧੇ ਰਾਹ ਨਹੀਂ ਟੁਰਦੇ, ਲੋਕੀ ਫਿਰ ਵੀ ਸ਼ੱਕ ਨੂੰ ਪਾਲੀ ਰੱਖਦੇ ਨੇ। ਮੈਂ ਅੱਜ ਘਰ ਮੰਮੀ ਨਾਲ ਗੱਲ ਕਰ ਰਿਹਾ ਸੀ, ਇੱਕ ਇੱਕ ਬੱਚਾ ਰਾਤੀ ਲੇਟ ਆਇਆ, ਪਿਓ ਨੇ ਕਿਹਾ ਬੇਟਾ ਦੇਰ ਸੇ ਨਹੀਂ ਆਤੇ ਹੈਂ। ਕੁਝ ਦਿਨਾਂ ਬਾਅਦ ਫਿਰ ਲੇਟ ਆਇਆ, ਪਿਓ ਨੇ ਕਿਹਾ ਲੇਟ ਕਿਉਂ ਆਇਆ, ਰਾਤੀ ਦੋ ਵਜੇ ਤੂੰ ਕਿਉਂ ਆਇਆ ਅੱਜ? ਕਹਿੰਦਾ ਮੇਰੀ ਕਾਰ ਦਾ ਟਾਇਰ ਪੰਚਰ ਹੋ ਗਿਆ ਸੀ, ਮੈਂ ਸਟੈਪਨੀ ਲਗਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਮੇਰੇ ਕੋਲ ਨਹੀਂ ਲੱਗੀ। ਸਾਹਮਣੇ ਝੁੱਗੀ ਝੋਪੜੀ ਸੀ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹ ਸੁੱਤੇ ਹੋਏ ਲੋਕ ਝੁੱਗੀ ਝੋਪੜੀ ਤੋਂ ਮੇਰੀ ਹੈਲਪ ਕਰਨ ਆਏ, ਉਹਨਾਂ ਨੇ ਲਗਾ ਦਿੱਤੀ, ਅਲਟੀਮੇਟਲੀ ਮੈਂ ਪਹੁੰਚ ਗਿਆ। ਸਾਧ ਸੰਗਤ ਜੀ, ਇਹ ਟਰੂ ਹੈਪਨਿੰਗ ਉਸ ਬੱਚੇ ਦੀ ਉਸਨੇ ਆਪਣੇ ਪਿਓ ਨੂੰ ਸੁਣਾਈ। ਜੇ ਸਾਰੀ ਗੱਲ ਸੁਣਨ ਤੋਂ ਬਾਅਦ ਪਿਓ ਕਵੇ ਅੱਛਾ ਆਗੇ ਸੇ ਲੇਟ ਮਤ ਆਈਓ, ਇਹਦਾ ਮਤਲਬ ਪਿਓ ਦੀ ਜਸਟੀਫਿਕੇਸ਼ਨ ਮੰਨ ਹੀ ਨਹੀਂ ਰਿਹਾ। ਪਿਓ ਡਿਸਐਗਰੀਜ਼ ਵਿਦ this justification ਕਿ ਸੱਚੀ ਮੁੱਚੀ ਟਾਇਰ ਪੈਂਚਰ ਹੋਇਆ ਹੈ। ਜੇ ਪਿਓ ਕਹੇ ਅੱਛਾ ਆਗੇ ਸੇ ਮਤ ਲੇਟ ਆਈਓ, ਇਹਦਾ ਮਤਲਬ ਅੱਜ ਜਾਣ ਕੇ ਉਹ ਲੇਟ ਆਇਆ ਹੈ। That means ਪਿਓ ਨੂੰ ਟਰਸਟ ਹੀ ਨਹੀਂ ਹੈ। ਇਹਦਾ ਮਤਲਬ ਜਦੋਂ ਅਸੀਂ ਜਸਟੀਫਿਕੇਸ਼ਨ ਸੁਣਨ ਤੋਂ ਬਾਅਦ ਵੀ ਸ਼ੱਕੀ ਨਜ਼ਰ ਬਣਾਈ ਰੱਖਦੇ ਹਾਂ ਤਾਂ ਉਹੀਓ ਗੱਲ ਪਾਲੀ ਜਾ ਰਹੇ ਹਾਂ ਕਿ ਮੇਰੇ ਅੰਦਰ ਤੇ ਰੱਬ ਜੀ ਨਹੀਂ ਵਸਦੇ ਨੇ, ਕਿਉਂਕਿ ਇਹਦੇ ਅੰਦਰ ਵੀ ਨਹੀਂ ਵਸਦੇ ਨੇ, ਇਹ ਝੂਠਾ ਹੈ। ਸਾਧ ਸੰਗਤ ਜੀ, ਅਸੀਂ ਆਪਣੇ ਝੂਠੇ ਖਿਆਲਾਂ ਨੂੰ ਦੂਜਿਆਂ ਤੇ ਇੰਪੋਜ਼ ਕਰਦੇ ਹਾਂ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਅਸੀਂ ਸਾਰੇ ਆਪਣੇ ਆਪ ਨੂੰ ਅਮੀਰ ਜ਼ਾਦੇ ਸਮਝਦੇ ਹਾਂ ਔਰ ਪੜ੍ਹੀ ਜਾਂਦੇ ਆ ਕੁਦਰਤ ਕੇ ਸਭ ਬੰਦੇ, ਪੜ੍ਹੀ ਜਾਂਦੇ ਆ ਰਾਮ ਕੀ ਅੰਸ਼ ਹਾਂ, ਪੜ੍ਹੀ ਜਾਂਦੇ ਆ ਏਕ ਪਿਤਾ ਏਕਸ ਕੇ ਬਾਰਕ, ਲੇਕਿਨ ਸਾਡੇ ਘਰ ਦੀ ਦੀਵਾਰ ਦੇ ਨਾਲ ਕੋਈ ਮੈਲੇ ਕੱਪੜੇ ਵਾਲਾ ਖੜਾ ਹੋ ਜਾਏ, ਸਾਡੀ ਕਾਰ ਦੇ ਨਾਲ ਥੋੜਾ ਢੋਲ ਆ ਕੇ ਵੀ ਖੜਾ ਹੋ ਜਾਏ, ਓਏ ਪਰੇ ਹੋ ਯਹਾਂ ਸੇ, ਕਾਰ ਗੰਦੀ ਹੋ ਜਾਏਗੀ, ਮਕਾਨ ਗੰਦਾ ਹੋ ਜਾਏਗਾ, ਚਲੋ ਪਰੇ ਚਲੋ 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 ਯਹਾਂ ਸੇ। ਸਾਡੇ ਘਰਾਂ ਦੇ ਵਿਚਕਾਰ ਵਿਆਹ ਤੇ ਤੰਬੂ ਲੱਗੇ ਹੋਣ ਤਾਂ ਅਸੀਂ ਉਹਨਾਂ ਨੂੰ ਚੂੜੇ ਚੂੜੇ ਕਹਿ ਕੇ ਪਰੇ ਧੱਕੇ ਦਿੰਦੇ ਹਾਂ। ਉਹ ਚੂੜੇ ਨਹੀਂ ਨੇ। ਜਿਨ੍ਹਾਂ ਨੂੰ ਖਵਾ ਰਹੇ ਹਾਂ ਉਹਨਾਂ ਨੂੰ ਤੇ ਡਾਕਟਰ ਨੇ ਮਨਾ ਵੀ ਕੀਤਾ ਹੈ, ਸ਼ੂਗਰ ਵੀ ਹੈ, ਬਲੱਡ ਪ੍ਰੈਸ਼ਰ ਵੀ ਹੈ, ਮਿੱਠਾ ਵੀ ਨਾ ਖਾਣਾ, ਲੂਣ ਵੀ ਨਾ ਖਾਣਾ। ਉਹਨਾਂ ਨੂੰ ਚੜ੍ਹੇ ਸੂਰਜ ਨੂੰ ਸਲਾਮ ਖਵਾਉਣਾ ਚਾਹੁੰਦੇ ਹਾਂ। ਜਿਹੜੇ ਵਿਚਾਰੇ ਭੁੱਖੇ ਬੈਠੇ ਨੇ ਉਹਨਾਂ ਨੂੰ ਪਹਿਲਾਂ ਰੋਟੀ ਦੇ ਸਕਦੇ ਹਾਂ। ਜੇ ਗੁਰੂ ਨਾਨਕ ਦੇ ਸਿੱਖ ਹਾਂ ਤਾਂ ਚੜ੍ਹੀ ਬਰਾਤ ਵੇਲੇ ਉਹ ਜਿਹੜੇ ਵਿਚਾਰੇ ਗਰੀਬ ਨੇ ਉਹਨਾਂ ਨੂੰ ਪਹਿਲਾਂ ਰੋਟੀ ਖਵਾਵਾਂਗੇ, ਸਾਡੀ ਸਾਡੀ ਪੂਰੀ ਦੁਨੀਆ ਵਿੱਚ ਗੇਮ ਸਾਡੀ ਪਰਸਨੈਲਿਟੀ ਦੀ ਬਦਲ ਜਾਏਗੀ। ਬਰਥਡੇ ਵਾਲੇ ਦਿਨ ਆਪਣੇ ਬੱਚੇ ਦੇ ਨਾਲ ਕੇਕ ਕੱਟ ਕੇ ਕੱਟ ਖਾਣ ਦੀ ਬਜਾਏ ਪੂਰੀ ਦੁਨੀਆ ਦੇ ਨਾਲ ਲੋੜਵੰਦਾਂ ਦੇ ਨਾਲ ਇਹ ਸਾਂਝ ਕਰਨੀ ਸ਼ੁਰੂ ਕਰਾਂਗੇ, ਬਦਲ ਜਾਏਗੀ ਗੇਮ। ਆਪਣੇ ਆਪ ਨੂੰ ਅਮੀਰ ਜ਼ਿਆਦਾ ਸਮਝ ਕੇ, ਆਪਣੇ ਆਪ ਨੂੰ ਇਮਾਨਦਾਰ ਸਮਝ ਕੇ, ਦੂਜਿਆਂ ਨੂੰ ਸੈਲਫਿਸ਼ ਚੋਰ ਸਮਝ ਕੇ, ਟਰਸਟ ਲੂਜ਼ ਕਰਕੇ ਅਸੀਂ ਇਨਸਾਨੀਅਤ ਦਾ ਪਿਆਰ ਨਹੀਂ ਪਾ ਸਕਦੇ। ਡਿਸਹਾਰਮਨੀ ਵੱਧਦੀ ਜਾਂਦੀ ਹੈ। ਬਿਪਤ ਪਰੀ ਸਭੀ ਸੰਗ ਛਾਡਤ, ਓਏ ਮੁਸੀਬਤ ਵੇਲੇ ਕੋਈ ਕੰਮ ਨਹੀਂ ਆਤਾ। ਇਹ ਤੇ ਦੁਨੀਆ ਵਿੱਚ ਚੱਲਦਾ ਹੀ ਹੈ, ਇਹਦਾ ਕੀ ਹੈ, ਇਹਦੇ ਬੜੀ ਬੜੀ ਧਰਮੀ ਕੀ ਗੱਲ ਹੈ। ਇਹ ਤੇ ਆਮ ਬੰਦੇ ਨੂੰ ਨਜ਼ਰ ਆਉਂਦਾ, ਭਾਵੇਂ ਬਾਣੀ ਪੜ੍ਹੇ ਭਾਵੇਂ ਨਾ ਪੜ੍ਹੇ, ਨਜ਼ਰ ਆਉਂਦਾ ਹੀ ਹੈ। ਆਪਣੇ ਬਾਰੇ ਗੱਲ ਚੱਲ ਰਹੀ ਹੈ, ਮੇਰੇ ਉੱਤੇ ਟੁਕਾਣ ਬਾਰੇ ਚੱਲ ਰਹੀ ਹੈ। ਪਹਿਲਾਂ ਸਮਝ ਚੁੱਕੇ ਹਾਂ, ਮੇਰੇ ਮਨ ਨੂੰ ਸਮਝਾਇਆ, ਮੇਰਾ ਮਨ ਇਹਨਾਂ ਇੰਦਰੀਆਂ ਗਿਆਨ ਇੰਦਰੀਆਂ ਨਾਲ ਸਾਰਿਆਂ ਨਾਲ ਮਿਲ ਕੇ ਇਹਨਾਂ ਦੀ ਗੱਲ ਚੱਲ ਰਹੀ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਜਦੋਂ ਤੂੰ ਇਹਨਾਂ ਸਾਰਿਆਂ ਇੰਦਰੀਆਂ ਗਿਆਨ ਇੰਦਰੀਆਂ ਦੀ ਪੂਰੀ ਮੌਜ ਕਰਾਉਂਦਾ ਰਹਿੰਦਾ ਹੈ ਤਾਂ ਤੇ ਤੇਰੇ ਨਾਲ ਰਹਿੰਦੇ ਨੇ, ਤਾਂ ਤੇਰੇ ਇਰਦ ਗਿਰਦ ਫਿਰਦੇ ਨੇ। ਬਿਪਤ ਪਰੀ, ਬਿਪਤ ਦਾ ਕੀ ਮਤਲਬ ਹੁੰਦਾ ਹੈ? ਸਾਧ ਸੰਗਤ, ਬਿਪਤ ਹੁੰਦਾ ਬਿਪਤਾ, ਮੁਸੀਬਤ। ਮੁਸੀਬਤ ਕਦੋਂ ਪੈਂਦੀ ਹੈ ਮਨ ਨੂੰ? ਜਦੋਂ ਮਨ ਅਪਸੈਟ ਹੁੰਦਾ ਹੈ, ਜਦੋਂ ਮਨ ਕਲ ਕਲ ਕਰਦਾ ਹੈ, ਜਦੋਂ ਮਨ ਡਰਦਾ ਹੈ, ਜਦੋਂ ਮਨ ਉੱਤੇ ਕਲਯੁਗ ਛਾਂਦਾ ਹੈ, ਡਿਸਟਰਬਡ ਹੁੰਦਾ ਹੈ, ਅਨਸਟੇਬਲ ਹੁੰਦਾ ਹੈ। ਇਹ ਮਨ ਦੀ ਬਿਪਤਾ ਹੈ। ਬਿਪਤਾ ਦਾ ਮਤਲਬ ਹੁੰਦਾ ਮਨ ਨੂੰ ਜੰਮ ਚੰਬੜ ਗਏ ਨੇ, ਮਨ ਨੂੰ ਭੈੜੇ ਖਿਆਲ ਚੰਬੜ ਗਏ ਨੇ, ਮਨ ਨੂੰ ਬੈਡ ਥਾਟਸ ਬੋਦਰ ਕਰ ਰਹੀਆਂ ਨੇ। ਬਿਪਤ ਪਰੀ ਸਭੀ ਸੰਗ ਛਾਡਤ, ਇਹ ਉਸ ਵੇਲੇ ਸਾਥ ਨਹੀਂ ਦਿੰਦੇ। ਅੱਖਾਂ ਨਹੀਂ ਕਹਿੰਦੀਆਂ ਮਨ ਜੀ ਤੁਸੀਂ ਸਾਨੂੰ ਬੜੇ ਰੂਪ ਵਿਖਾਏ ਨੇ, ਬੜੀਆਂ ਮੌਜਾਂ ਕਰਾਈਆਂ, ਬੜੀਆਂ ਫਿਲਮਾਂ ਦਿਖਾਈਆਂ, ਅਸੀਂ ਤੁਹਾਡਾ ਹੈਲਪ ਕਰਦੇ ਹਾਂ। ਨੋ, ਅੱਖਾਂ ਸਾਥ ਨਹੀਂ ਦਿੰਦੀਆਂ, ਪੈਰ ਸਾਥ ਨਹੀਂ ਦਿੰਦੇ, ਹੱਥ ਸਾਥ ਨਹੀਂ ਦਿੰਦੇ, ਦੰਦ, ਜੀਭ, ਕੰਨ ਕੋਈ ਸਾਥ ਨਹੀਂ ਦਿੰਦੇ ਨੇ। ਬਿਪਤ ਪਰੀ ਸਭੀ ਸੰਗ ਛਾਡਤ।
ਇਹ ਸਾਥ ਨਹੀਂ ਦਿੰਦੇ ਨੇ। ਮਨ ਸਮਝ, ਤੇਰੇ ਅੰਦਰ ਰੱਬ ਜੀ ਵਸਦੇ ਨੇ, ਉਹਨਾਂ ਦਾ ਸੁਣਿਆ ਕਿਉਂ ਨਹੀਂ ਸੁਣਦਾ? ਇਹਨਾਂ ਦੇ ਨਾਲ ਤੂੰ ਜੀਂਦਾ ਰਹਿਣਾ ਨਹੀਂ। ਵਿਖੈ ਬਨ ਫੀਕਾ ਤਿਆਗ ਰੀ ਸਕੀਏ, ਨਾਮ ਮਹਾਰਸ ਪੀਓ। ਤੂੰ ਅੰਦਰ ਦੀ ਗੱਲ ਨੂੰ ਸੁਣ, ਜ਼ਮੀਰ ਦੀ ਆਵਾਜ਼ ਨੂੰ ਸੁਣ। ਬਿਪਤ ਪਰੀ ਸਭੀ ਸੰਗ ਛਾਡਤ ਕੋ ਨਾ ਆਵਤ ਨੇਰੈ। ਇਹ ਸਾਥ ਨਹੀਂ ਦਿੰਦੇ ਨੇ। ਨੈਕਸਟ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ। ਔਰ ਇਹਦੇ ਅਰਥ ਇਹ ਕਰ ਲੈ ਘਰ ਕੀ ਨਾਰ ਉਹ ਵਾਲੀ ਜਨਾਨੀ। ਪਰ ਸਾਧ ਸੰਗਤ ਜੀ, ਬੜੇ ਸਾਰੇ ਐਸੇ ਨੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ, ਉਹ ਆਪਣੇ ਨਾਲ ਢੁਕਾ ਨਹੀਂ ਪਾਣਗੇ। ਬੜੇ ਸਾਰੇ ਐਸੇ ਨੇ ਜਿਨ੍ਹਾਂ ਦੀ ਜਨਾਨੀ ਦੀ ਡੈਥ ਹੋ ਚੁੱਕੀ ਹੈ, ਉਹ ਨਹੀਂ ਢੁਕਾ ਪਾਣਗੇ। ਬੜੇ ਸਾਰੇ ਐਸੇ ਨੇ ਜਿਹੜੇ ਵਿਆਹੇ ਹੋਏ ਨੇ ਔਰ ਉਹਨਾਂ ਦੀ ਵਹੁਟੀ ਦੇ ਨਾਲ ਤਲਾਕ ਹੋ ਚੁੱਕਾ, ਉਹ ਵੀ ਨਹੀਂ ਢੁਕਾ ਪਾਣਗੇ। ਬੜੇ ਸਾਰੇ ਰਹਿੰਦੇ ਹੀ ਸੈਲੀਬੇਸੀ 'ਚ ਨੇ, ਬ੍ਰਹਮਚਾਰੀ ਰਹਿੰਦੇ ਨੇ, ਉਹ ਕਹਿਣਗੇ ਸਾਡੇ ਤੇ ਨਹੀਂ ਢੁਕਦਾ। ਪਰ ਸਾਧ ਸੰਗਤ ਜੀ, ਸਤਿਗੁਰ ਕਿਹਨੂੰ ਕਹਿੰਦੇ ਨੇ? ਸਤਿਗੁਰ ਕਹਿੰਦੇ ਨੇ ਸਤਿ ਗੁਰ, ਸੱਚਾ ਗੁਰ, ਯੂਨੀਵਰਸਲੀ ਟਰੁੱਥ ਦਾ ਜਿਹੜਾ ਮੈਸੇਜ ਹੁੰਦਾ ਨਾ, ਉਹ ਸਾਰਿਆਂ ਤੇ ਐਪਲੀਕੇਬਲ ਹੁੰਦਾ ਹੈ। ਛੋਟਾ ਵੱਡਾ, ਅਮੀਰ ਗਰੀਬ, ਗੋਰਾ ਕਾਲਾ, ਇਸਤਰੀ ਮਰਦ, ਜਿਸ ਮਰਜ਼ੀ ਸਟੇਟਸ ਦਾ, ਜੋ ਮਰਜ਼ੀ ਭਾਵੇਂ ਹੋਵੇ, ਵਿਆਹਿਆ ਹੋਵੇ ਨਾ ਹੋਵੇ, ਬੁੱਢਾ ਹੋਵੇ ਜਵਾਨ ਹੋਵੇ, ਜੋ ਮਰਜ਼ੀ ਹੋਵੇ, ਹਰ ਕਿਸੇ ਤੇ। ਨਾਰ ਦਾ ਮਤਲਬ ਹੁੰਦਾ ਹੈ ਇਹ ਮੱਤ। ਘਰ ਕੀ ਨਾਰ, ਵਹੁਟੀ ਨੂੰ ਪਤਨੀ ਨੂੰ ਨਹੀਂ ਕਹਿ ਰਹੇ ਨੇ, ਨਾ ਉਹਨੂੰ ਨਿੰਦਿਆ ਤੇ ਨਾ ਉਹਦੇ ਬਾਰੇ ਕਹਿ ਰਹੇ ਨੇ। ਘਰ ਕੀ ਨਾਰ ਦਾ ਮਤਲਬ ਹੈ ਇਸ ਘਰ ਦੀ ਨਾਰ, ਮਤਲਬ ਸੋਚਣੀ ਵਾਲੀ ਮੱਤ। ਹਰ ਇਨਸਾਨ ਉੱਤੇ ਐਪਲੀਕੇਬਲ ਹੈ ਕਿ ਹਰ ਇਨਸਾਨ ਦੀ ਇੱਕ ਨਾਰ ਹੈ, ਉਹਦੀ ਮੱਤ। ਜੇ ਉਹ ਚੰਗੀ ਨਾ ਨਾ ਹੋਵੇ ਤਾਂ ਧੰਨਾ ਜੀ ਕਹਿੰਦੇ ਨੇ ਘਰ ਕੀ ਗੀਹਨ, ਉਹਨੂੰ ਗੀਹਨ ਵੀ ਕਹਿੰਦੇ ਨੇ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਜਿਹਨੂੰ ਇਹ ਪਤਾ ਲੱਗ ਜਾਏ ਨਾ ਆਪਣੇ ਬਾਰੇ ਦੈਟ ਮੈਂ ਈਵਲ ਸੋਚਣ ਲੱਗ ਪਿਆ ਹਰ ਵੇਲੇ, ਘਰ ਕੀ ਨਾਰ, ਉਹ ਚੰਗੇ ਵਾਲੀ ਮੰਗੇਗਾ। ਪਰ ਆਪਣੀ ਘਰ ਕੀ ਨਾਰ, ਆਪਣੀ ਮੱਤ, ਆਪਣੀ ਭੈੜੀ ਖਿਆਲਾਂ ਵਾਲੀ ਕੁਮਤ ਨੂੰ ਨਾਲ ਲੈ ਕੇ ਹਰ ਵੇਲੇ ਫਿਰਦੇ ਰਹਿਣਾ, ਇਹਨੂੰ ਕਹਿੰਦੇ ਨੇ ਸਦਾ ਰਹਿਤ ਸੰਗ ਲਾਗੀ। ਘਰ ਕੀ ਨਾਰ ਬਹੁਤ ਹਿਤ ਜਾਸਿਓ। ਹਿਤ ਜਾਸਿਓ ਹੁੰਦਾ ਵੀ ਬੜਾ ਪਿਆਰ ਹੁੰਦਾ ਹੈ। ਆਪਣੀ ਭੈੜੀ ਅਕਲ ਜਿਹਦੇ ਨਾਲ ਹਰ ਕਿਸੇ ਨੂੰ ਟੱਚ ਕੀਤੇ ਬਗੈਰ ਥਰਮਾਮੀਟਰ ਨਾਲ ਹਰ ਕਿਸੇ ਦੇ ਅੰਦਰ ਦੀ ਜਾਣ ਲੈਣਾ, ਉਹ ਕਵੇ ਕੁਛ ਤੇ ਸਮਝਣਾ ਕੁਝ ਹੋਰ। ਉਹਨੂੰ ਹੀ ਕਹਿੰਦੇ ਨਾ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ।
ਇਸ ਭੁਲੇਖੇ ਵਾਲੀ ਮੱਤ ਲੈ ਕੇ ਫਿਰਨਾ ਔਰ ਉਹਦੇ ਨਾਲ ਬੜਾ ਪਿਆਰ ਹੋਣਾ, ਅਟੈਚਮੈਂਟ ਹੋਣੀ, ਨਹੀਂ ਮੈਂ ਆਪਣੀ ਅਕਲ ਨਹੀਂ ਛੱਡਾਂਗਾ। ਸੋ ਭੈ ਆਪਣੀ ਭੈੜੀ ਅਕਲ ਦੇ ਨਾਲ ਇਤਨਾ ਮਾਣ ਹੁੰਦਾ, ਇਤਨਾ ਹੰਕਾਰ ਹੁੰਦਾ। ਘਰ ਕੀ ਨਾਰ ਬਹੁਤ ਹਿਤ ਜਾਂ ਸਿਓ। ਓਏ ਮੇਰੇ ਮਨ, ਤੇਰੇ ਤੈਨੂੰ ਪਤਾ ਹੈ ਕਿ ਆਪਣੀ ਭੈੜੀ ਅਕਲ ਦੇ ਨਾਲ ਹਮੇਸ਼ਾ ਉਹਨੂੰ ਨਾਲ ਲੈ ਕੇ ਫਿਰਦਾ ਰਹਿੰਦਾ, ਤੈਨੂੰ ਇਹਦੇ ਨਾਲ ਬੜਾ ਪਿਆਰ ਹੈ, ਸਦਾ ਰਹਿ ਸੰਗ ਲਾਗੀ। ਪਰ ਇੱਕ ਗੱਲ ਯਾਦ ਰੱਖ, ਜਬ ਹੀ ਹੰਸ ਤਜੀ ਇਹ ਕਾਇਆ। ਇਹ ਕਾਇਆ ਕੀ ਹੈ? ਮਨ। ਮਨ ਕੌਣ ਹੈ? ਜਿਹੜਾ ਇੰਦਰੇ ਗਿਆਨ ਇੰਦਰੀਆਂ ਨਾਲ ਮਿਲ ਕੇ ਦੇਹੀ ਗਾਵਾਂ ਜੀਉ ਧਰਮੈ ਤੋ ਬਸੈ ਪੰਚ ਕਿਰਸਾਨਾ ਨੈਨੂ ਨਕਟੂ ਸਰਵਨੂ ਰਸਪਤ ਇੰਦਰੀ ਕਿਆ ਨਾ ਮਾਨਾ ਬਾਬਾ ਆਪਣਾ ਬਸੋ ਇਹ ਗਾਉ। ਇਹ ਜਿਹੜਾ ਗਾਂ ਵਸਾ ਕੇ ਬੈਠਾ ਹੋਇਆ ਨਾ, ਉਸ ਮਨ ਦੀ ਇਸ ਸੋਚਣੀ ਦੇ ਢੰਗ ਨੂੰ ਕਾਇਆ ਕਹਿੰਦੇ ਨੇ, ਦੇਹ ਕਹਿੰਦੇ ਨੇ। ਜੇ ਚੰਗੀ ਬਣਾ ਲੇ ਉਹਨੂੰ ਦੁਰਲਭ ਦੇਹ ਕਹਿੰਦੇ ਨੇ, ਜੇ ਭੈੜੀ ਬਣਾ ਲੇ ਤਾਂ ਇਹ ਦੇਹ, ਇਸ ਦੇਹ ਦੇ ਨਾਲ ਅਟੈਚਮੈਂਟ ਰਹਿੰਦੀ ਹੈ, ਦੇਹ ਅਧਿਆਸ ਵਿੱਚ ਰਹਿੰਦਾ ਹੈ, ਸਰੀਰਕ ਸੁੱਖਾਂ ਤੱਕ ਮਹਦੂਦ ਰਹਿੰਦਾ ਹੈ। ਜਬ ਹੀ ਹੰਸ ਤਜੀਏ ਕਾਇਆ, ਮਤਲਬ ਹੈ ਜਦੋਂ ਇਸ ਮੇਰੇ ਮਨ ਨੇ ਹੰਸ ਰੂਪੀ ਬਿਰਤੀ ਛੱਡ ਦਿੱਤੀ। ਜਬ ਹੀ ਹੰਸ ਤਜੀ ਇਹ ਕਾਇਆ, ਤਜੀ ਹੁੰਦਾ ਛੱਡੀ, ਜਦੋਂ ਹੰਸ ਬਿਰਤੀ ਛੱਡੀ। ਹੰਸ ਦਾ ਕੰਮ ਕੀ ਹੁੰਦਾ ਸਾਧ ਸੰਗਤ ਜੀ? ਹੰਸ ਦਾ ਕੰਮ ਹੁੰਦਾ ਜਿੱਥੇ ਬਹਿਣਾ ਹੀਰੇ ਮੋਤੀ ਚੁਗਣਾ। ਹੰਸ ਦਾ ਕੰਮ ਹੁੰਦਾ ਜਿੱਥੇ ਜਾਏ ਬਈਐ ਭਲਾ ਗਈਐ ਝੋਲ ਅੰਮ੍ਰਿਤ ਪੀਜੈ। ਹੰਸ ਦਾ ਕੰਮ ਕੀ ਹੁੰਦਾ? ਜਿੱਥੇ ਜਾਂਦਾ ਸਤ ਸੰਗਤ ਦੀ ਗੱਲ ਕਰਦਾ, ਜਿੱਥੇ ਜਾਂਦਾ ਜੋੜਨ ਦੀ ਗੱਲ ਕਰਦਾ ਹੈ। ਅਸੀਂ ਗੁਰਦੁਆਰੇ ਵਿੱਚ ਜਿੱਥੇ ਰੱਖਦੇ ਹਾਂ ਨਾ, ਉੱਥੇ ਉਹਨੂੰ ਜੋੜਾ ਘਰ ਕਹਿੰਦੇ ਹਾਂ। ਜੋੜਾ ਘਰ, ਇਹਨੂੰ ਤਬਲਾ ਨਹੀਂ ਕਹਿੰਦੇ ਆ, ਜੋੜੀ ਕਹਿੰਦੇ ਆ। ਛੋਟੇ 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 ਲਫ਼ਜ਼ ਨੇ, ਕਨਸੈਪਟਸ ਨੇ। ਸਾਡੀ ਪੁਸਤਕ ਹੈ ਵਿਰਾਸਤ, ਜਿਹਦੇ ਵਿੱਚ ਅਸੀਂ ਇਹ ਸਾਰੇ ਸਮਝਣ ਦਾ ਯਤਨ ਕੀਤਾ ਹੈ। ਜੋੜਨਾ ਕਿਸ ਤਰ੍ਹਾਂ ਲੋਕਾਂ ਨੂੰ ਜੋੜੀਦਾ ਹੈ, ਪਿਆਰ, ਜਿੱਥੇ ਜਾਈਏ ਪਿਆਰ ਵਧਾਈਏ, ਜੋੜੀਏ, ਤੋੜੀਏ ਨਾ। ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਏ, ਜੇ ਗੁਣ ਹੋਵੇ ਸਾਂਝ ਨਾ ਮਿਲ ਸਾਂਝ ਕਰੀਜੇ, ਸਾਂਝ ਕਰੀਜੇ ਗੁਣਾ ਕੇਰੀ। ਇਹ ਹੰਸ ਦਾ ਕੰਮ ਹੈ। ਕਾਂ ਦਾ ਕੀ ਕੰਮ ਹੈ? ਜਿੱਥੇ ਜਾਣਾ ਕਾਂ ਕਾਂ ਕਰਦੇ ਰਹਿਣਾ, ਮੁਰਦਾਰ ਖਾਂਦੇ ਰਹਿਣਾ, ਚੁੰਝ ਮਾਰਦੇ ਰਹਿਣਾ, ਚੰਗੇ ਭਲੇ ਕੰਮ ਨੂੰ ਵੀ ਚੁੰਝ ਮਾਰ ਕੇ ਵਿਗਾੜਦੇ ਰਹਿਣਾ। ਮੈਂ ਡਿਸਾਈਡ ਕਰਨਾ ਮੈਂ ਕਾਂ ਹਾਂ ਜਾਂ ਮੈਂ ਹੰਸ ਹਾਂ। ਸਾਧ ਸੰਗਤ ਜੀ, ਇਹ ਆਪਣੇ ਤੇ ਡਿਪੈਂਡ ਹੈ ਕਿ ਮੈਂ ਕਾਂ ਬਣਨਾ ਹੈ ਤਾਂ ਮੈਂ ਕਹਾਂ ਮੈਂ ਕਾਂ ਹਾਂ, ਜੇ ਮੈਂ ਹੰਸ ਬਣਨਾ ਹੈ ਤਾਂ ਮੈਂ ਦਿਨ ਰਾਤ ਆਪਣੇ ਆਪ ਨੂੰ ਇੰਸਪਾਇਰ ਕਰਾਂ ਮੈਂ ਹੰਸ ਹਾਂ। ਮੇਰਾ ਕੰਮ ਹੈ ਮੈਂ ਜਿੱਥੇ ਜਾਵਾਂ ਭਲੇ ਦੀਆਂ ਗੱਲਾਂ ਕਰਾਂ, ਭਲੇ ਦੀਆਂ ਜੋੜਨ ਦੀਆਂ ਗੱਲਾਂ ਕਰਾਂ।
ਲੇਕਿਨ ਓਏ ਮੇਰੇ ਮਨ ਸੁਣ, ਜਬ ਹੀ ਹੰਸ ਤਜੀਏ ਕਾਇਆ, ਜਦੋਂ ਹੰਸ ਬਿਰਤੀ ਛੱਡ ਦੇਈਦਾ ਹੈ ਤਾਂ ਜੀਵਨ ਪ੍ਰੇਤ ਪ੍ਰੇਤ ਦਾ ਭਾਗੀ ਹੋ ਜਾਂਦਾ ਹੈ। ਤਾਂ ਅਸੀਂ ਜੀਂਦੇ ਜੀ ਟੁਰਦਾ ਫਿਰਦਾ ਲਾਸ਼ ਵਾਂਗੂ, ਪ੍ਰੇਤ ਵਾਂਗੂ ਜੀਵਨ ਬਿਤਾਉਂਦੇ ਹਾਂ। ਜੈ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਏ, ਤੇ ਘਰ ਮਰਘਟ ਸਾਰਖੇ ਭੂਤ ਵਸੈ ਤਿਨ ਮਾਏ। ਤਾਂ ਅਸੀਂ ਭੂਤ ਹੋ ਜਾਂਦੇ ਹਾਂ। ਮਰਨ ਤੋਂ ਬਾਅਦ ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਭੂਤ ਪ੍ਰੇਤ ਦਰਅਸਲ ਜੀਂਦੇ ਜੀ ਅਸੀਂ ਜੀਂਦੇ ਹਾਂ। ਕਦੋਂ, ਕਿਸ ਤਰ੍ਹਾਂ? ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਆ ਹਾਰਿਆ। ਇਹ ਤਿਸਨਾ ਵੱਡਾ ਰੋਗ ਲਗਾ ਮਰਨ ਮਨੋਂ ਵਿਸਾਰਿਆ। ਵੇਦਾ ਮੈਂ ਨਾਮ ਉੱਤਮ ਸੇ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਜਿਹੜਾ ਬੇਤਾਲ ਜੀਵਨ ਹੁੰਦਾ ਹੈ ਨਾ, ਉਹਨੂੰ ਭੂਤ ਪ੍ਰੇਤ ਜੀਵਨ ਕਹਿੰਦੇ ਨੇ। ਭੂਤ ਪ੍ਰੇਤ ਮਰਨ ਤੋਂ ਬਾਅਦ ਸੋ ਕਾਰਡ ਗੁਰਮਤ ਅਨੁਸਾਰ ਬਿਲਕੁਲ ਨਹੀਂ ਹੁੰਦਾ, ਇਹ ਤਾਂਤਰਿਕਾਂ ਦੀ ਗੇਮ ਹੈ। ਅਸੀਂ ਜੇ ਨਿਰਭਉ ਜਪੈ ਸਗਲ ਭਉ ਮਿਟੈ ਵਾਲੀ ਬਾਣੀ ਪੜ੍ਹ ਕੇ ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇ ਤਿਨ ਕਾ ਭਉ ਸਭ ਗਵਾਸੀ ਵਾਲੀ ਜਾਤ ਸਿੱਖ ਲਈਏ, ਤਾਂ ਅਸੀਂ ਨਹੀਂ ਕਵਾਂਗੇ ਭੂਤ ਪ੍ਰੇਤ ਤੇ ਹੁੰਦੇ ਨੇ ਪਰ ਡਰਨਾ ਨਹੀਂ ਚਾਹੀਦਾ। ਅਸੀਂ ਸਿੱਧੀ ਗੱਲ ਕਰਾਂਗੇ, ਭੂਤ ਪ੍ਰੇਤ ਹੁੰਦੇ ਹੀ ਨਹੀਂ ਹਨ, ਕਿਉਂਕਿ ਗੁਰਮਤਿ ਵਿੱਚ ਕੋਈ ਭਰਮ ਭੁਲੇਖਾ ਨਹੀਂ ਹੈ। ਜਿਹਦੇ ਜਿਸ ਭਰਮ ਭੁਲੇਖੇ ਦੇ ਪਾਏ ਦੇ ਕਾਰਨ ਅੱਜ ਦੁਨੀਆ ਤਾਂਤਰਿਕ ਦੇ ਬੂਹੇ ਤੇ ਡਰਦੀ ਮਰਦੀ ਫਸੀ ਹੋਈ ਹੈ। ਧਾਗੇ, ਤਵੀਤ, ਜਾਦੂ ਟੂਣੇ, ਮਸਾਣਾ ਤੇ ਜਾਣਾ, ਇਹ ਸਾਰੀ ਖੇਡ ਚੱਲੀ ਹੀ ਤਾਂ ਹੈ ਕਿਉਂਕਿ ਅਸੀਂ ਉਹਨਾਂ ਨੂੰ ਕਹਿਤਾ ਭੂਤ ਪ੍ਰੇਤ ਹੁੰਦੇ ਨੇ। ਅਸੀਂ gurbani ਪੜ੍ਹ ਕੇ ਸਿੱਖਣਾ ਹੈ ਕਿ ਮੈਂ ਜੀਂਦੇ ਜੀ ਭੂਤ ਪ੍ਰੇਤ ਬੇਤਾਲਾ ਵਾਲਾ ਜੀਵਨ ਨਹੀਂ ਜੀਣਾ। ਮੈਂ ਜਦੋਂ ਹੰਸ ਬਿਰਤੀ ਛੱਡਦਾ ਹਾਂ ਤਾਂ ਮੇਰਾ ਜੀਵਨ ਪ੍ਰੇਤ ਪ੍ਰੇਤ ਦਾ ਭਾਗੀ ਹੋ ਜਾਂਦਾ ਹੈ। ਕਹਿੰਦੇ ਨੇ ਜਬ ਹੀ ਹੰਸ ਤਜੀਏ ਕਾਇਆ। ਸੋ ਇਸ ਪੰਕਤੀ ਦੇ ਅਰਥ ਬਣੇ ਘਰ ਕੀ ਨਾਰ ਬਹੁਤ ਹੀ ਜਾਸਿਓ ਸਦਾ ਰਹਿਤ ਸੰਗ ਲਾਗੀ, ਮੀਨਸ ਜਿਹੜੀ ਭੈੜੀ ਮੱਤ ਹਰ ਵੇਲੇ ਲੈ ਕੇ ਫਿਰਦਾ ਰਹਿੰਦਾ ਹੈ। ਜਬ ਹੀ ਹੰਸ ਤਜੀਏ ਕਾਇਆ, ਜੇ ਤੂੰ ਹੰਸ ਬਿਰਤੀ ਛੱਡ ਦੇਵੇਂ, ਹੰਸ ਬਿਰਤੀ ਚੰਗੇ ਗੁਣ, ਚੰਗੇ ਖਿਆਲ, ਜਿੱਥੇ ਜਾਣਾ ਭਲਾ ਸੋਚਣਾ, ਉਹ ਛੱਡ ਦਿਓ ਤਾਂ ਪ੍ਰੇਤ ਭਾਗੀ ਹੋ ਜਾਂਦੇ ਆ, ਪ੍ਰੇਤ ਜੀਵਨ ਦੇ ਭਾਗੀ ਹੋ ਜਾਂਦੇ ਆ। ਇਹ ਬਿਧ ਕੋ ਵਿਵਹਾਰ ਬਣਿਓ, ਇਸ ਤਰੀਕੇ ਨਾਲ ਸਾਡਾ ਵਿਵਹਾਰ ਚੱਲਦਾ ਪਿਆ। ਲਾਸਟ ਪਦੇ ਚ ਕਹਿੰਦੇ ਨੇ ਇਹ ਬਿਧ ਕੋ ਵਿਵਹਾਰ ਬਣਿਓ ਹੈ, ਇਸ ਵਿਧੀ ਸੇ ਹਮ ਸਭ ਕਾ ਇੱਕ ਦੂਸਰੇ ਸੇ ਬਿਹੇਵੀਅਰ ਚੱਲ ਰਹਾ ਹੈ। ਓਏ ਮੇਰੇ ਮਨ, ਇੱਕ ਤੇ ਤੈਨੂੰ ਵੀ ਸੋਚਣਾ ਹੈ ਕਿ ਤੇਰੇ ਅੰਗਾਂ ਨਾਲ ਇੰਝ ਚੱਲ ਰਿਹਾ ਹੈ ਔਰ ਤੇਰੀ ਬਾਡੀ ਦੇ ਕਾਰਨ ਤੂੰ ਦੇਹ ਅਧਿਆਸ ਵਿੱਚ ਫਸਿਆ ਹੈ। ਇਹ ਬਿਧ ਕੋ ਵਿਵਹਾਰ ਬਣਿਆ ਹੈ। ਜਾ ਸਿਓ ਨੇਹ ਲਗਾਇਓ, ਤੂੰ ਆਪਣੀ ਭੈੜੀ ਮੱਤ ਨਾਲ ਨੇਹ ਲਗਾਇਆ ਔਰ ਤੇਰੀ ਭੈੜੀ ਮੱਤ ਤੈਨੂੰ ਆਪਣੇ ਸਰੀਰ ਬਾਰੇ ਹਮੇਸ਼ਾ ਸੋਚਣ ਵਾਸਤੇ ਕਹਿੰਦੀ ਰਹਿੰਦੀ ਹੈ, ਤਾਂ ਤੂੰ ਆਪਣੇ ਸਰੀਰ ਤੱਕ ਸੈਲਫਿਸ਼ ਰਹਿੰਦਾ ਵੇਂ, ਦੂਜਿਆਂ ਵਾਸਤੇ ਸੋਚ ਨਹੀਂ ਪਾਉਂਦਾ। ਗੁਰੂ ਨੇ ਸਿਖਾਇਆ ਸੀ how to live for others, ਉਹ ਤੈਨੂੰ ਜੀਵਨ ਜਾਚ ਸਮਝ ਹੀ ਨਹੀਂ ਆਉਂਦੀ।
ਇਹ ਬਿਧ ਕੋ ਵਿਵਹਾਰ ਬਣਿਆ ਹੋਇਆ, ਜਾ ਸਿਉ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ। ਅੰਤ ਕੀ ਹੈ? ਸਰੀਰਕ ਡੈਥ ਨੂੰ ਨਹੀਂ ਕਹਿੰਦੇ ਨੇ। ਅੰਤ ਦਾ ਮਤਲਬ ਹੁੰਦਾ ਹੈ ਜਦੋਂ ਜਮ ਮੈਨੂੰ ਪਕੜ ਲਵੇ, ਜਦੋਂ ਮੈਂ ਸੱਚ ਦਾ ਪੱਲਾ ਛੱਡ ਦਿਆਂ। ਅਸੀਂ ਇੱਕ ਸੈਮੀਨਾਰ ਹੀ ਸਮਝਿਆ ਸੀ, ਅੱਧਾ ਸੈਮੀਨਾਰ ਹੋਣ ਤੋਂ ਬਾਅਦ ਮੈਂ ਸਾਧ ਸੰਗਤ ਨੂੰ ਪੁੱਛਿਆ ਸੀ, ਸਾਧ ਸੰਗਤ ਜੀ ਇੱਕ ਪੁਲ ਹੈ, ਪੁਲ ਦੀ ਚੌੜਾਈ ਵੀਹ ਫੁੱਟ ਹੈ, ਜੇ ਪੁਲ ਦੇ ਸੈਂਟਰ ਵਿੱਚ ਇੱਕ ਬੱਚਾ ਖੜਾ ਆਪਣੇ ਪਿਓ ਦੀ ਉਂਗਲ ਪਕੜ ਕੇ, ਪਿਓ ਬੋਲਦਾ ਪਿਆ ਬੇਟਾ ਉਂਗਲੀ ਕੋ ਛੋੜਨਾ ਮਤ, ਅਗਰ ਉਂਗਲੀ ਛੋੜੀ तो दस फुट दूर जाके पुल से नीचे गिर जाएगा, तो नीचे नदी है, ਡੂਬ ਕੇ ਮਰ ਜਾਏਗਾ। ਸਾਧ ਸੰਗਤ ਜੀ ਦੱਸੋ, ਜਦੋਂ ਡੂਬ ਕੇ ਮਰ ਜਾਏਗਾ ਉਹਨੂੰ ਅੰਤਕਾਲ ਕਹਿੰਦੇ ਨੇ, ਜਾਂ ਜਿਸ ਵੇਲੇ ਉਹਨੇ ਪਿਓ ਦੀ ਉਂਗਲ ਛੱਡੀ? ਵਿਚਾਰ ਕੇ ਦੇਖਣਾ, ਜਦੋਂ ਅਸੀਂ ਸੱਚ ਦਾ ਪੱਲਾ ਛੱਡਦੇ ਹਾਂ ਉਹਨੂੰ ਅੰਤ ਬਾਰ ਕਹਿੰਦੇ ਨੇ, ਅੰਤਕਾਲ ਕਹਿੰਦੇ ਨੇ। ਸੱਚ ਦਾ ਪੱਲਾ ਜਿਸ ਵੇਲੇ ਛੱਡਿਆ, ਜਮ ਨੇ ਉਸੇ ਵੇਲੇ ਪਕੜ ਲਿਆ। ਸ੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮਦਲ ਬਿਖਮ ਕਨਾ। ਸਰਵਰ ਪੰਖੀ ਹੇਕੜੋ ਫਾਹੀਵਾਲ ਪਚਾਸ, ਚਾਰੋਂ ਪਾਸੇ ਜਮ ਬਿਰਤੀ ਤੈਨੂੰ ਕੈਚ ਕਰ ਲੇਗੀ। ਬੀ ਕੇਅਰਫੁਲ, don't forget ਸੱਚ ਦਾ ਪੱਲਾ, ਸੱਚ ਦਾ ਪੱਲਾ ਨਾ ਛੱਡੀ। ਸੱਚ ਦਾ ਪੱਲਾ ਛੱਡੋ ਨਾ, ਅੰਤ ਬਾਰ, ਅੰਤ ਬਾਰ ਨਾਨਕ ਬਿਨ ਹਰ ਜੀ। ਹਰ ਕੌਣ ਹੈ? ਪ੍ਰੀਤਮ। ਪ੍ਰੀਤਮ ਕੌਣ ਹੈ? ਪ੍ਰਭ। ਪ੍ਰਭ ਕੌਣ ਹੈ? ਅੰਦਰ ਵਸਦੇ ਰੱਬ ਜੀ। ਸਾਧ ਸੰਗਤ ਜੀ ਬਾਣੀ ਪੜੋਗੇ ਨਾ, ਬੜਾ ਵਿਸਮਾਦ ਆਏਗਾ, ਪਤਾ ਲੱਗੇਗਾ ਜਿਸ ਵੇਲੇ ਮੇਰਾ ਮਨ ਇਸ ਹਰ ਜੀ ਦੀ ਗੱਲ ਸੁਣ ਸੁਣਦਾ ਹੈ, ਇਸ ਪ੍ਰਭ ਜੀ ਦੀ ਗੱਲ ਸੁਣਦਾ ਹੈ, ਤਾਂ ਮੇਰਾ ਮਨ ਉਹਦੇ ਅੰਦਰ ਮਰਜ ਹੋ ਜਾਂਦਾ ਹੈ, ਇਕਮਿਕ ਹੋ ਜਾਂਦਾ। ਉਹਨੂੰ ਕਹਿੰਦੇ ਨੇ ਸਤਿਗੁਰ ਕੀ ਜਿਸ ਨੋ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ। ਉਹ ਅੰਦਰ ਦੇ ਰੱਬ ਜੀ ਦੇ ਨਾਲ ਇਕਮਿਕ ਹੋ ਜਾਂਦਾ ਹੈ, ਤਾਂ ਇਹ ਮਨ ਪ੍ਰਭ ਬਣ ਜਾਂਦਾ ਹੈ, ਇਹ ਮਨ ਹਰ ਬਣ ਜਾਂਦਾ ਹੈ। ਉਹਨੂੰ ਕਹਿੰਦੇ ਨੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਸਾਧ ਸੰਗਤ ਇਸ ਤਰੀਕੇ ਦੇ ਨਾਲ ਕਈ ਸ਼ਬਦਾਂ ਦੇ ਅਰਥ ਪੜ੍ਹ ਕੇ ਹੈਰਾਨਗੀ ਹੁੰਦੀ ਹੈ ਕਿ ਉੱਥੇ ਪ੍ਰਭ ਕੌਣ ਹੈ, ਉੱਥੇ ਹਰ ਕੌਣ ਹੈ। ਰੱਬ ਜੀ ਨੂੰ ਕਹਿ ਰਹੇ ਨੇ ਜਾਂ ਮਰਜਡ ਮਨ, ਐਲੀਵੇਟਿਡ ਮਨ ਜਿਹੜਾ ਰੱਬ ਨਾਲ ਇੱਕਮਿਕ ਹੋ ਗਿਆ, ਦ્વੈਤ ਰੂਪ ਜਿਹਦਾ ਮੁੱਕ ਚੁੱਕਾ ਹੈ। ਜਦੋਂ ਦ્વੈਤ ਰੂਪ ਮੁੱਕ ਜਾਂਦਾ ਉਹਨੂੰ ਨਾਨਕ ਪਦ ਕਹਿੰਦੇ ਨੇ, ਅਦਵੈਤ ਅਵਸਥਾ ਨੂੰ ਨਾਨਕ ਕਹਿੰਦੇ। ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਭੈੜੇ ਖਿਆਲ ਕੰਮ ਨਹੀਂ ਆਉਂਦੇ ਨੇ ਔਰ ਇੰਦਰੇ ਗਿਆਨ ਇੰਦਰੇ ਕੰਮ ਨਹੀਂ ਆਉਂਦੇ ਨੇ। ਤੂੰ ਮੇਰੇ ਮਨ ਪ੍ਰੀਤਮ ਨੂੰ ਅੰਦਰ ਸਮਝਣਾ, ਪ੍ਰੀਤਮ ਦੀ ਆਵਾਜ਼ ਨੂੰ ਸੁਣਨਾ। ਤੇ ਜਿਸ ਦੇ ਨਾਲ ਪਿਆਰ ਹੋਵੇ ਨਾ ਸਾਧ ਸੰਗਤ ਜੀ, ਉਹਦੀ ਗੱਲ ਅਸੀਂ ਧਿਆਨ ਨਾਲ ਸੁਣਦੇ ਹਾਂ, ਉਹਨੂੰ ਕੰਨ ਦੇ ਕੇ ਸੁਣਨਾ ਕਹਿੰਦੇ ਨੇ। ਜਿਹਦੇ ਨਾਲ ਪਿਆਰ ਨਾ ਹੋਵੇ ਉਹਦੀ ਗੱਲ ਅਸੀਂ ਧਿਆਨ ਨਾਲ ਨਹੀਂ ਸੁਣਦੇ ਹਾਂ, ਮਾਨੋ ਕੰਨ ਕੰਨ ਦੇ ਕੇ ਨਹੀਂ ਸੁਣੀ।
Very simple. ਤਾਂ ਤੂੰ ਪ੍ਰੀਤਮ ਨੂੰ ਅੰਦਰ ਸਮਝ, ਉਹਦੀ ਗੱਲ ਸੁਣ। ਪਰ ਅਸੀਂ ਕਿਹਨਾਂ ਦੀ ਸੁਣਦੇ ਹਾਂ? ਲੋਕਾਂ ਦੀ। ਇਹਦਾ ਮਤਲਬ ਮੈਂ ਲੋਕਾਂ ਦੀ ਕੰਨ ਦੇ ਕੇ ਗੱਲ ਸੁਣਦਾ ਹਾਂ, ਉਹਦੇ ਤੇ ਜ਼ਿਆਦਾ ਵਿਸ਼ਵਾਸ ਹੈ। ਅੰਦਰ ਰੱਬ ਜੀ ਵਸਦੇ ਨੇ, ਉਹਨਾਂ ਨੂੰ ਨਹੀਂ ਸੁਣਦਾ। ਜਿਹੜਾ ਅੰਦਰ ਦੇ ਰੱਬ ਨੂੰ ਨਹੀਂ ਸੁਣਦਾ ਨਾ, ਉਹਨੂੰ ਬਾਹਰ ਵੀ ਕਿਸੇ ਤੇ ਟਰਸਟ ਨਹੀਂ ਰਹੇਗਾ। ਜਿਹੜਾ ਅੰਦਰ ਆਪਣੇ ਆਪ ਅੰਦਰ ਰੱਬ ਨਹੀਂ ਨਾ ਦੇਖ ਸਕਦਾ, ਉਹ ਦੂਜਿਆਂ 'ਚ ਵੀ ਰੱਬ ਨਹੀਂ ਦੇਖੇਗਾ। ਉਹ ਊਚ ਨੀਚ ਜਾਤ ਜਾਤ ਪਾਤ ਦੇ ਵਿਤਕਰੇ ਵੀ ਕਰੇਗਾ, ਸ਼ਰੀਫ ਬਦਮਾਸ਼ ਦੇ ਵਿਤਕਰੇ ਵੀ ਕਰੇਗਾ, ਗਰੀਬੀ ਅਮੀਰੀ ਦੇ ਵਿਤਕਰੇ ਵੀ ਕਰੇਗਾ, ਮਜ਼ਹਬ ਦੇ ਵਿਤਕਰੇ ਵੀ ਕਰੇਗਾ, ਕਮਿਊਨਲ ਹੇਟਰੇਡ ਵੀ ਕਰੇਗਾ। ਸੋ ਅੰਤ ਬਾਰ ਨਾਨਕ ਬਿਨ ਹਰਜੀ ਕੋਊ ਕਾਮ ਨਾ ਆਇਓ ਐ ਮੇਰੇ ਮਨ। ਰਹਾਉ ਤੋਂ ਅਸੀਂ ਹੁਣ ਪੂਰਾ ਕਨਕਲੂਡ ਕਰਦੇ ਹਾਂ। ਪ੍ਰੀਤਮ ਜਾਨ ਲਿਓ ਮਨ ਮਾਹੀ, ਅੰਦਰ ਰੱਬ ਜੀ ਨੂੰ ਸਮਝ। ਇਹ ਇੰਦਰੇ ਗਿਆਨ ਇੰਦਰੇ ਸਾਰੇ ਆਪਣੇ ਸੁੱਖ ਪਿੱਛੇ ਲੱਗੇ ਰਹਿੰਦੇ ਨੇ, ਇਹ ਤੈਨੂੰ ਫਸਾਉਂਦੇ ਨੇ, ਇਹ ਕੋਈ ਕੰਮ ਨਹੀਂ ਆਉਂਦੇ ਨੇ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਇਹ ਤੇਰੇ ਨਾਲ ਰਹਿੰਦੇ ਨੇ, ਲੇਕਿਨ ਜਦੋਂ ਤੈਨੂੰ ਵਿਪਤ ਪਰੀ ਸਭੀ ਸੰਗ ਛਾਡਤ, ਜਦੋਂ ਤੂੰ ਪ੍ਰੋਬਲਮ ਵਿੱਚ ਹੁੰਦਾ, ਅਪਸੈਟ ਹੁੰਦਾ ਹੈ, ਸਾਥ ਕੋਈ ਨਹੀਂ ਦਿੰਦੇ ਨੇ। ਘਰ ਕੀ ਨਾਰ ਬਹੁਤ ਹੀ ਜਾਸੋ, ਜਿਹੜੀ ਤੇਰੀ ਭੈੜੀ ਮੱਤ ਹਮੇਸ਼ਾ ਇਹਨੂੰ ਨਾਲ ਲੈ ਕੇ ਚੱਲਦਾ ਹੈ। ਸਦਾ ਰਹਿਤ ਸੰਗ ਲਾਗੀ ਜਬੀ ਹੰਸ ਤਜੀਏ ਕਾਇਆ, ਜਦੋਂ ਤੂੰ ਚੰਗੀ ਮੱਤ ਨੂੰ ਛੱਡ ਦਿੰਦਾ ਹੈ, ਹੰਸ ਬਿਰਤੀ ਨੂੰ ਛੱਡ ਦਿੰਦਾ ਹੈ, ਤਾਂ ਜੀਂਦੇ ਜੀ ਪ੍ਰੇਤ ਜੀਵਨ ਦਾ ਭਾਗੀ ਹੋ ਜਾਂਦਾ ਹੈ। ਇਹ ਬਿਧ ਕੋ ਵਿਵਹਾਰ ਬਣਿਓ, ਇਹ ਤਰੀਕਾ ਬਣ ਗਿਆ, ਇਹ ਵਿਧੀ ਦੇ ਨਾਲ ਤੇਰਾ ਵਿਵਹਾਰ ਬਣ ਗਿਆ, ਤੇਰੀ ਬਾਡੀ ਲੈਂਗੁਏਜ ਬਣ ਗਈ ਹੈ, ਤੇਰਾ ਸੋਚਣੀ ਦਾ ਢੰਗ ਬਣ ਗਿਆ, ਤੇਰਾ ਲੋਕਾਂ ਨਾਲ ਵੈਸਾ ਬਿਹੇਵੀਅਰ ਹੋ ਗਿਆ। ਇਹ ਬਿਧ ਕੋ ਵਿਵਹਾਰ ਬਣਿਓ ਹੈ ਜਾਸਿਓ ਨੇਹ ਲਗਾਇਓ। ਤੂੰ ਇਸ ਭੈੜੀ ਮੱਤ ਦੇ ਨਾਲ ਪਿਆਰ ਕਰਨਾ ਹੈ, ਅੰਦਰ ਵਸਦੇ ਪ੍ਰੀਤਮ ਦੇ ਨਾਲ ਪਿਆਰ ਕਰਿਆ ਕਰ, ਉਹਦੀ ਗੱਲ ਸੁਣਿਆ ਕਰ। ਅਦਰਵਾਈਜ਼ ਅੰਤ ਬਾਰ ਨਾਨਕ ਬਿਨ ਹਰਜੀ, ਜਮ ਜਦੋਂ ਤੈਨੂੰ ਸਤਾਏਗਾ ਤਾਂ ਤੇਰੀ ਆਤਮਿਕ ਮੌਤ ਪਲ ਪਲ ਹੁੰਦੀ ਹੈ, ਉਸ ਵੇਲੇ ਕੋਈ ਕੰਮ ਨਹੀਂ ਆਏਗਾ। ਤੈਨੂੰ ਆਪਣਾ ਜੀਂਦੇ ਜੀ ਜਮ ਤੋਂ ਛੁੱਟਣਾ ਹੈ, ਜੀਂਦੇ ਜੀ ਸਾਲਵੇਸ਼ਨ ਵਾਈਲ ਲਿਵਿੰਗ ਲੈਣੀ ਹੈ, ਜੀਵਤਿਆਂ ਮਰ ਰਹੀਏ ਵਾਲੀ ਮੁਕਤ ਅਵਸਥਾ ਸਿੱਖਣੀ ਹੈ, ਤਾਂ ਤੂੰ ਪ੍ਰੀਤਮ ਜਾਨ ਲਿਓ ਮਨ ਮਾਹੀ, ਉਹਨਾਂ ਦਾ ਸੁਣਿਆ ਸੁਣਿਆ ਕਰ।